45ਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਆਪਣੇ ਕਿੱਸੇ ਜਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਬਿਆਨ ਕਰ ਰਹੇ ਹਨ। ਗਈ ਉਮਰ 45ਵੇਂ ਸਾਲ ਦੀ ਏ, ਪੜ੍ਹੀ ਕਿਤੇ ਨਾ ਇਸਤਗਫਾਰ ਮੀਆਂ। ਆਲਮ ਹੋਏ ਕੇ ਇਲਮ ਦੀ ਪੰਡ ਬੰਨ੍ਹੀ, ਚੁੱਕਿਆ ਮੁਫ਼ਤ ਕਿਤਾਬਾਂ ਦਾ ਭਾਰ ਮੀਆਂ। ਜਿਹੜੀ ਇਲਮ ਕਲਾਮ ਨੇ ਗੱਲ ਆਖੀ, ਦਿੱਤੀ ਤੁਧ ਨੇ ਮਨੋਂ ਵਿਸਾਰ ਮੀਆਂ। ਨਿਰਾ ਝਗੜਿਆਂ ਵਾਸਤੇ ਇਲਮ ਪੜ੍ਹਿਆ, ਦਿਲੋਂ ਸਮਝਿਆ ਕਸਬ ਰੁਜ਼ਗਾਰ ਮੀਆਂ। ਜਿਹੜੇ ਇਲਮ ਚੋਂ ਇਸ਼ਕ ਵਸੂਲ ਹੁੰਦਾ, ਉਹ ਕੀ ਜਾਣਦੇ ਪੁਰਸ਼ ਗਵਾਰ ਮੀਆਂ। ਮਤਲਬ ਏਸ ਦਾ ਪੁੱਛ ਲੈ ਮੁਰਸ਼ਿਦਾਂ ਤੋਂ, ਗੁੱਝੀ ਰਮਜ਼ ਕਿਤਾਬ ਤੋਂ ਬਾਹਰ ਮੀਆਂ। ਉਹਨਾਂ ਠੱਪ ਕੇ ਰੱਖਿਆ ਕੁਤਬ ਖਾਨਾ, ਜਿਨ੍ਹਾਂ ਲੱਭਿਆ ਇਲਮ ਦਾ ਸਾਰ ਮੀਆਂ। ਤਿੱਚਰ ਪੜ੍ਹਨ ਪੜ੍ਹਾਉਣ ਦੀ ਰਹੇ ਵਾਧੀ, ਜਿੱਚਰ ਜ਼ਹਿਰ ਹੈ ਵਿੱਚ ਬੇਦਾਰ ਮੀਆਂ। ਬੇਖੁਦ ਹੋਇਆ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਨੂੰ ਮਿਲ ਗਿਆ ਯਾਰ ਮੀਆਂ। ਪੜ੍ਹ ਹਰਫ ਜਾਂ ਇਸ਼ਕ ਵਿੱਚ ਗੁੱਟ ਹੋਇਓਂ, ਹੁੰਦੇ ਕੰਮ ਨਾ ਕਿਸੇ ਤੋਂ ਚਾਰ ਮੀਆਂ। ਸੰਮਣ ਬੁਕਮਨ ਉਮਯਨ ਐਂਤ ਕਹਿੰਦੀ, ਹੋਏ ਚੁੱਪ ਨਾ ਯਾਰ ਗੁਫ਼ਤਾਰ ਮੀਆਂ।
ਸਮਨ ਬੁਕਮਨ ਉਮਯਨ ਆਇਤ ਕਹਿੰਦੀ, ਹੋਏ ਚੁੱਪ ਨਾ ਕਰਨ ਗੁਫ਼ਤਾਰ ਮੀਆਂ। ਉਹਨਾਂ ਵਾਸਤੇ ਕਲਬ ਕਲਬੂਤ ਮੱਕਾ, ਹੱਜ ਹੋ ਗਿਆ ਸੈਂਕੜੇ ਵਾਰ ਮੀਆਂ। ਪੜ੍ਹਦੇ ਆਇਤਾਂ ਸੱਚੇ ਕੁਰਾਨ ਦੀਆਂ ਜੀ, ਚਾਰੋਂ ਤਰਫ ਦੇਖਣ ਪਰਵਰਦਗਾਰ ਮੀਆਂ। ਰੰਗ ਜਿਨ੍ਹਾਂ ਨੂੰ ਚੜ੍ਹ ਗਿਆ ਰੱਬ ਵਾਲਾ, ਕਿਸੇ ਵਕਤ ਨਾ ਹੋਏ ਔਤਾਰ ਮੀਆਂ। ਰਹਿੰਦੇ ਅੰਦਰੋਂ ਮਸਤ ਤੇ ਦਸਤ ਖਾਲੀ, ਦੌਲਤ ਦੱਬ ਕੇ ਲੱਖ ਹਜ਼ਾਰ ਮੀਆਂ। ਨਹੀਂ ਚੋਰ ਚਕਾਰ ਨੂੰ ਭੇਤ ਦਿੰਦੇ, ਕੋਲ ਜਿਨ੍ਹਾਂ ਦੇ ਲਾਲ ਜਵਾਹਰ ਮੀਆਂ। ਖੇਲ ਖੇਲ ਨਾ ਕੰਨਿਆਂ ਗੁੱਡੀਆਂ ਦੀ, ਜਦੋਂ ਮਿਲਿਆ ਅਸਲ ਭਤਾਰ ਮੀਆਂ। ਤਿੱਚਰ ਪੜ੍ਹਦੇ ਜੁਮੇ ਨਮਾਜ਼ ਰੋਜ਼ੇ, ਖੜ੍ਹਾ ਇਸ਼ਕ ਦੇ ਬਾਹਰ ਉਰਾਰ ਮੀਆਂ। ਜਦੋਂ ਇਸ਼ਕ ਦੇ ਵਿੱਚ ਮਦਗਮ ਹੁੰਦੇ, ਭੁੱਲ ਜਾਮ ਦੀ ਸ਼ਰ੍ਹਾ ਦੀ ਕਾਰ ਮੀਆਂ। ਮੰਜ਼ਲ ਇਸ਼ਕ ਦੇ ਵਿੱਚ ਫਨਾ ਹੁੰਦੇ, ਕਾਮ ਕਰੋਧ ਮੋਹ ਲੋਭ ਹੰਕਾਰ ਮੀਆਂ। ਪਾਉਂਦੇ ਮਜ਼ਾ ਹਮੇਸ਼ ਹੀ ਜ਼ਿੰਦਗੀ ਦਾ, ਜਿਹੜੇ ਜੀਵਦੇ ਬਣ ਸਰਦਾਰ ਮੀਆਂ। ਮਖ਼ਫੀ ਰਾਜ਼ ਦਾ ਤੁਲਦ ਰਾਜ਼ ਡਾਢਾ, ਆਸ਼ਿਕ ਸਮਝਦੇ ਭੇਦ ਅਸਰਾਰ ਮੀਆਂ। ਉਹ ਕੀ ਭਲਾ ਪਛਾਣਦੇ ਭਾਂਡਿਆਂ ਨੂੰ, ਅੱਖੀਂ ਦੇਖਿਆ ਜਿਨ੍ਹਾਂ ਘੁਮਿਆਰ ਮੀਆਂ। ਤੈਨੂੰ ਕਸਮ ਹੈ ਦੇਖ ਅਜ਼ਮਾਇਸ਼ ਕਰ ਲੈ, ਦਿਲ ਦਿੱਤਿਆਂ ਮਿਲੇ ਦਿਲਦਾਰ ਮੀਆਂ।
جیہڑے دلاں نال ورد وجید کردے، چھڈ دے مکھ نوں جندرا ਮਾਰ ਮੀਆਂ। اوہ ਵੀ ਉਹਨਾਂ ਦਾ ਜ਼ਿਕਰ ਜ਼ਕਾਰ ਕਰਦਾ, ਉਹਦਾ ਕਰਨ ਜੋ ਜ਼ਿਕਰ ਜ਼ਕਾਰ ਮੀਆਂ। ਫਨਕ ਕਰੁੰਨੀ ਤੇ ਅੱਜ ਕੁਰਕੁਮ ਦੇਖੀ, ਯਾਦ ਕਰਦਿਆਂ ਕਰੇ ਕਰਤਾਰ ਮੀਆਂ। ਜਿਹਦਾ ਹਿਜਰ ਕਰੀਏ, ਉਹ ਵੀ ਹਿਜਰ ਕਰਦਾ, ਖਿੱਚ ਦਿਲਾਂ ਨੂੰ ਦਿਲਾਂ ਦੇ ਪਾ ਯਾਰ ਮੀਆਂ। ਜਿਹਦਾ ਹਿਜਰ ਕਰੀਏ, ਉਹ ਵੀ ਹਿਜਰ ਕਰਦਾ, ਖਿੱਚ ਦਿਲਾਂ ਨੂੰ ਦਿਲਾਂ ਦੇ ਪਿਆਰ ਮੀਆਂ। ਦਿਲ ਦਿਲਾਂ ਦੀ ਗੱਲ ਨੂੰ ਬੁੱਝ ਲੈਂਦੇ, ਦਿਲ ਜਾਣਦੇ ਦਿਲਾਂ ਦੀ ਸਾਰ ਮੀਆਂ। ਦਿਲ ਦਿਲਾਂ ਨੂੰ ਸੁਪਨਿਆਂ ਵਿੱਚ ਮਿਲਦੇ, ਲੈਣ ਵਸਲ ਦੀ ਰਾਤ ਗੁਜ਼ਾਰ ਮੀਆਂ। ਦਿਲ ਦਿਲਾਂ ਨੂੰ ਬਖਸ਼ਦੇ ਤੰਦਰੁਸਤੀ, ਦਿਲ ਦਿਲਾਂ ਨੂੰ ਜਾਮ ਦੇ ਮਾਰ ਮੀਆਂ। ਦਿਲ ਦਿਲਾਂ ਨੂੰ ਸਾੜ ਕੇ ਭਸਮ ਕਰਦੇ, ਦਿਲ ਦਿਲਾਂ ਨੂੰ ਦੇਵ ਦੇ ਠਾਰ ਮੀਆਂ। ਦਿਲ ਦਿਲਾਂ ਨੂੰ ਵੇਖ ਕੇ ਹੋਣ ਰਾਜ਼ੀ, ਦਿਲ ਦਿਲਾਂ ਤੋਂ ਰਹਿਣ ਬੇਜ਼ਾਰ ਮੀਆਂ। ਦਿਲ ਦਿਲਾਂ ਤੋਂ ਰਹਿਣ ਬੇਗਰਜ਼ ਹੋ ਕੇ, ਦਿਲ ਦਿਲਾਂ ਦੇ ਬਣਨ ਗਮਖਾਰ ਮੀਆਂ। ਦਿਲ ਦਿਲਾਂ ਦੇ ਰਹਿਣ ਗੁਲਾਮ ਹੋ ਕੇ, ਦਿਲ ਦਿਲਾਂ ਦੇ ਬਣੇ ਸਰਦਾਰ ਮੀਆਂ। ਕਰਦੇ ਲੋਕ ਜਹਾਨ ਤੇ ਨਗਦ ਸੌਦੇ, ਹੁੰਦੇ ਦਿਲਾਂ ਦੇ ਵਣਜ ਉਧਾਰ ਮੀਆਂ। ਦਿਲ ਦਿਲਾਂ ਨੂੰ ਤੁਰਤ ਖਰੀਦ ਲੈਂਦਾ, ਦਿਲ ਦਿਲਾਂ ਦੇ ਕਰਨ ਵਪਾਰ ਮੀਆਂ।
ਦਿਲ ਦਿਲਾਂ ਦੇ ਵਾਸਤੇ ਜਾਣ ਫੋਟੋ, ਲੈਂਦੇ ਦਿਲਾਂ ਤੋਂ ਨਕਸ਼ ਉਤਾਰ ਮੀਆਂ। ਦਿਲ ਦਿਲਾਂ ਨਾਲ ਖੰਡ ਤੋਂ ਖੀਰ ਹੋਏ, ਦਿਲ ਦਿਲਾਂ ਦੇ ਚੰਦ ਪਰਵਾਰ ਮੀਆਂ। ਦਯਾ ਸਿੰਘ ਨਿਭਾਵਦੇ ਦਿਲੋਂ ਲਾ ਕੇ, ਦਿਲ ਦਿਲਾਂ ਦੇ ਕੌਲ ਇਕਰਾਰ ਮੀਆਂ। ਦਯਾ ਸਿੰਘ ਨਿਭਾਵਦੇ ਦਿਲੋਂ ਲਾ ਕੇ, ਦਿਲ ਦਿਲਾਂ ਦੇ ਕੌਲ ਕਰਾਰ ਮੀਆਂ।